ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਭੁੱਚੋ। ਬਾਈ ਕੋਲੇ ਆ ਮੱਝ ਵਿਕਾਊ ਆ, ਚੌਥੇ ਸੂਏ ਸੂਣ ਵਾਲੀ, ਚੰਗੇ ਦੁੱਧ ਵਾਲੀ ਮੱਝ ਆ, ਠੰਡੀ ਸੀਲ ਆ ਘਰੇ ਰੱਖਣ ਨੂੰ। ਤੇ ਬਾਕੀ ਲਾਉਂਦੀ ਆਉਂਦੀ ਆ ਤੇ ਦਿਨ ਦੋ ਚਾਰ ਹੀ ਲਊ। ਤੋਰ ਲਾ ਬਾਈ। ਬੰਦ ਬੰਦ। ਚੈੱਕ ਕਰ ਲਓ ਤਸੱਲੀ ਨਾਲ। ਚੌਥੇ ਸੂਏ ਸੂਣ ਵਾਲੀ ਮੱਝ ਆ ਬਾਈ ਜੀ। ਆ ਦੋ ਤਿੰਨ ਦਿਨ ਹੀ ਲਊ, ਬਾਹਲੇ ਨਹੀਂ ਲੈਂਦੀ। ਜਿਹੜਾ ਪਿਛਲੇ ਸੂਏ ਦਾ ਦੁੱਧ ਆ ਚੌਦਾਂ ਕਿਲੋ ਦਿੱਤਾ ਇਹਨੇ ਖੁੱਲ੍ਹਾ, ਮਾਲਕਾਂ ਦੇ ਦੱਸਣ ਮੁਤਾਬਕ। ਆਪਣੀ ਤਸੱਲੀ ਕਰਕੇ ਤੁਸੀਂ ਘਰੇ ਆ ਕੇ ਮੱਝ ਦਾ ਸੌਦਾ ਕਰ ਸਕਦੇ ਹੋ ਬਾਈ ਜੀ। ਚੌਥੇ ਸੂਏ ਸੂਣਾ, ਸ਼ਹਿਰ ਭੁੱਚੋ, ਜ਼ਿਲ੍ਹਾ ਬਠਿੰਡਾ। ਮੱਝ ਖੜੀ ਹੈ ਇਹ, ਬਾਕੀ ਤਸੱਲੀ ਨਾਲ ਚੈੱਕ ਕਰ ਲਓ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਨਿੱਤ ਨਵੀਆਂ ਵੀਡੀਓ ਵੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਲਾਉਂਦੀ ਆਉਂਦੀ ਆ। ਤੇ ਬਾਕੀ ਇੱਕ ਤਰੀਕ ਨੂੰ ਰਾਮਪੁਰਾ, ਗਿਆਰਾਂ ਨੂੰ ਮੰਡੀ ਧਨੌਲਾ ਤੇ ਵੀਹ ਦੇ ਮੋੜਾਂ ਤੇ ਆਪਾਂ ਲਾਈਵ ਹੁੰਦੇ ਹੁੰਦੇ ਆ। ਤੇ ਵੀਡੀਓ ਦਾ ਮੰਡੀਆਂ ਦਾ ਮੰਦਾ ਚੰਗਾ ਵੇਖਣ ਲਈ ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਤੇ ਬਾਈ ਦਾ ਜਿਹੜਾ ਨੰਬਰ ਆ ਸਤਾਨਵੇਂ ਅੱਠ ਸੌ ਅੱਠ ਜ਼ੀਰੋ ਬੱਤੀ ਛਿਹੱਤਰ ਬਾਈ ਦਾ ਨੰਬਰ ਆ, ਉੱਤੇ ਵੀ ਲਾ ਦਿਆਂਗੇ ਟਾਈਟਲ ਦੇ ਵਿੱਚ ਆਪਾਂ, ਤੇ ਗੱਲਬਾਤ ਤੁਸੀਂ ਸਾਰੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।